ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਸੂਜੀ ਤੇ ਦਹੀਂ ਦਾ ਬਹੁਤ ਹੀ ਟੇਸਟੀ ਨਾਸ਼ਤਾ ਜਿਹੜਾ ਤਿਆਰ ਕਰਨ ਲੱਗੇ। ਅੱਧੀ ਕੌਲੀ ਆਪਾਂ ਸੂਜੀ ਦੀ ਲੈ ਲਈ ਹੈ ਤੇ ਅੱਧੀ ਕੁ ਕੌਲੀ ਦਹੀਂ ਦੀ ਲੈ ਲਈ। ਜਿੰਨੀ ਸੂਜੀ ਲਈ ਉਨਾ ਆਪਾਂ ਦਹੀਂ ਲਈ, ਅੱਧੀ ਕੌਲੀ ਤੋਂ ਵੀ ਘੱਟ ਮੈਂ ਲਈ ਆ, ਕਿਉਂਕਿ ਮੈਂ ਥੋੜ੍ਹਾ ਬਣਾਉਣਾ ਆ। ਤੇ ਇਸ ਕਰਕੇ ਆਪਾਂ ਜਿਹੜਾ ਆ ਜਿੰਨਾ ਦਹੀਂ ਲਿਆ ਉਨੀ ਸੂਜੀ ਲੈ ਲਈ ਆ। ਤੇ ਇਹਨੂੰ ਮਿਕਸ ਕਰਕੇ ਤੇ ਥੋੜ੍ਹਾ ਜਿਹਾ ਪਾਣੀ ਪਾਉਂਦੇ ਆ, ਕਿਉਂਕਿ ਫੁੱਲ ਜਾਂਦੀ ਆ ਸੂਜੀ। ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾਉਣਾ ਆਪਾਂ, ਜ਼ਿਆਦਾ ਨਹੀਂ ਪਾਉਣਾ ਹੈਗਾ। ਤੇ ਬਸ ਇੰਨਾ ਕੁ ਆਪਾਂ ਪਾਣੀ ਪਾ ਕੇ, ਚਮਚਾ ਕੁ ਪਾਣੀ ਦਾ ਪਾ ਕੇ ਤੇ ਇਹਨੂੰ ਮਿਕਸ ਕਰਕੇ ਰੱਖ ਦਿੰਦੇ ਆ 5-7 ਮਿੰਟ, ਸੂਜੀ ਫੁੱਲ ਜਾਵੇ ਜਿਹੜੀ ਚੰਗੀ ਤਰ੍ਹਾਂ। ਤੇ ਉਨੀ ਦੇਰ ਦੇ ਵਿੱਚ ਆਪਾਂ ਸਬਜ਼ੀਆਂ ਜਿਹੜੀਆਂ ਤਿਆਰ ਕਰ ਲੈਂਦੇ ਇਹਦੇ ਵਿੱਚ ਜਿਹੜੀਆਂ ਪਾਉਣੀਆਂ ਆਪਾਂ। ਲਓ ਜੀ, ਸੂਜੀ ਜਿਹੜੀ ਆਪਣੀ ਆਪਾਂ 5-7 ਮਿੰਟ ਜਿਹੜੀ ਰੱਖਤੀ ਸੀ, ਫੁੱਲ ਗਈ ਆ। ਜਿੰਨੀ ਦੇਰ ਆਪਾਂ ਸਬਜ਼ੀਆਂ ਤਿਆਰ ਕੀਤੀਆਂ ਉਨੀ ਦੇਰ ਆਪਾਂ ਸੂਜੀ ਢੱਕ ਦਿੱਤੀ ਸੀ। ਥੋੜ੍ਹਾ ਜਿਹਾ ਪਿਆਜ਼ ਤੇ ਟਮਾਟਰ, ਸ਼ਿਮਲਾ ਮਿਰਚ, ਹਰੀ ਮਿਰਚ, ਗਾਜਰ ਤੇ ਟਮਾਟਰ, ਪਿਆਜ਼, ਸ਼ਿਮਲਾ ਮਿਰਚ, ਜਿੰਨਾ ਕੁ ਆਪਣੇ ਕੋਲ ਮਟੀਰੀਅਲ ਆਪਾਂ ਉਨੀਆਂ ਉਨੀਆਂ ਕੁ ਸਬਜ਼ੀਆਂ ਪਾਉਣੀਆਂ। ਜਿੰਨੀ ਕੁ ਆਪਾਂ ਸੂਜੀ ਤੇ ਦਹੀਂ ਮਿਕਸ ਕੀਤਾ ਉਨੀਆਂ ਕੁ ਸਬਜ਼ੀਆਂ ਪਾਉਣੀਆਂ। ਕੌੜੀ ਮਿਰਚ ਪਾਤੀ ਆ ਤੇ ਚਮਚਾ ਕੇ ਗਾਜਰ ਕੱਦੂਕਸ ਕੀਤੀ ਉਹ ਪਾਤੀ ਆ। ਤੇ ਥੋੜ੍ਹੇ ਮੈਂ ਰੱਖ ਲਏ ਆ ਪਿਆਜ਼ ਤੇ ਸ਼ਿਮਲਾ ਮਿਰਚ, ਕਿਉਂਕਿ ਜ਼ਿਆਦਾ ਸੀ ਉਹ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਦਿੱਤਾ ਜੀਰਾ ਤੇ ਥੋੜ੍ਹਾ ਜਿਹਾ ਪਾ ਦਿੰਦੇ ਆ ਨਮਕ। ਤੇ ਫਿਰ ਇਹਨੂੰ ਆਪਾਂ ਮਿਕਸ ਕਰਦੇ ਹਾਂ ਜੀ। ਇਹ 'ਚ ਪਾਣੀ ਹਾਲੇ ਹੋਰ ਪਊਗਾ, ਕਿਉਂਕਿ ਸਖਤ ਆ ਸੂਜੀ ਜਿਹੜੀ ਫੁੱਲ ਕੇ ਹੋ ਗਈ ਆ। ਤੇ ਥੋੜ੍ਹਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਹੋਰ ਪਾਤਾ, 2-3 ਚਮਚੇ ਜਿਹੜੇ ਪਾਣੀ ਦੇ ਆਪਾਂ ਹੋਰ ਪਾਤੇ ਆ, ਜ਼ਿਆਦਾ ਵੀ ਨਹੀਂ ਪਤਲਾ ਕਰਨਾ ਇਹਨੂੰ। ਤੇ ਮਿਕਸ ਕਰ ਲਿਆ। ਤੇ ਫਿਰ ਆਪਾਂ ਇਹਦੇ ਵਿੱਚ ਪਾਉਣੀ ਇਨੋ। ਇਨੋ ਆਪਾਂ ਉਦੋਂ ਪਾਉਣੀ ਹੈ ਜਿਸ ਵੇਲੇ ਇਹਨੂੰ ਆਪਾਂ ਤਵੇ ਦੇ ਉੱਤੇ ਪਾਉਣਾ। ਤੁਸੀਂ ਕਟੋਰੀ ਵਿੱਚ, ਕੌਲੀ 'ਚ ਬਣਾਉਣਾ ਚਾਹੁੰਦੇ ਉਹ 'ਚ ਬਣਾ ਲਓ। ਤੇ ਆਪਾਂ ਤਵੇ ਦੇ ਉੱਤੇ ਜਿਹੜਾ ਆ ਪੂੜਾ ਟਾਈਪ ਇਹਨੂੰ ਬਣਾਉਣ ਲੱਗੇ ਆ। ਤੇ ਤਵਾ ਆਪਾਂ ਗਰਮ ਕਰ ਲਿਆ ਆ ਤੇ ਇਹਦੇ ਵਿੱਚ ਇੱਕ ਪੈਕਟ ਜਿਹੜਾ ਇਨੋ ਦਾ ਪਾਤਾ। ਜੇ ਤੁਸੀਂ ਮਿੱਠਾ ਸੋਡਾ ਪਾਉਣਾ ਚਾਹੁੰਦੇ ਆ ਤਾਂ ਚਮਚ ਦਾ ਚੌਥਾ ਹਿੱਸਾ ਉਹ ਪਾ ਦਿਓ। ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਹੁਣ ਆਪਾਂ ਮਿਕਸ ਕਰ ਲੈਂਦੇ ਫਟਾਫਟ। ਤੇ ਇਹਨੂੰ ਆਪਾਂ ਉਦੋਂ ਹੀ ਪਾਉਣੀ ਆ ਜਿਸ ਵੇਲੇ ਇਹਨੂੰ ਆਪਾਂ ਬਣਾਉਣਾ ਆ। ਤੇ ਮਿਕਸ ਕਰਦੇ ਦੇਖੋ ਐਨ ਫਲਫੀ ਜਿਹੜਾ ਹੋ ਗਿਆ ਆਪਣਾ ਬੈਟਰ ਜਿਹੜਾ ਸਾਰਾ ਹੀ। ਸਿਰਫ ਦਹੀਂ, ਸੂਜੀ ਤੇ ਸਬਜ਼ੀਆਂ ਆ, ਐਨ ਫੁੱਲ ਚੁੱਕਿਆ। ਤਵੇ ਤੇ ਮਾੜਾ ਜਿਹਾ ਮੈਂ ਦੇਸੀ ਘਿਓ ਲਾ ਦਿੱਤਾ ਆ ਤੇ ਇੱਕ ਕੜਛੀ ਪਾ ਕੇ ਤੇ ਥੋੜ੍ਹੀ ਜਿਹੀ ਇਹਨੂੰ ਫੈਲਾ ਦਿੰਦੇ ਆ ਹਲਕੇ ਜਿਹੇ ਹੱਥਾਂ ਦੇ ਨਾਲ। ਫਲਫੀ ਜ਼ਿਆਦਾ ਆ, ਜੇ ਆਪਾਂ ਜ਼ਿਆਦਾ ਕੜਛੀ ਲਾਵਾਂਗੇ ਤਾਂ ਟੁੱਟ ਜਾਂਦਾ ਹੈ।
ਤੇ ਹੁਣ ਇਹਨੂੰ ਆਪਾਂ ਢੱਕ ਦੇਣਾ ਆ ਤਾਂ ਕਿ ਸੂਜੀ ਪੱਕ ਜਾਵੇ ਚੰਗੀ ਤਰ੍ਹਾਂ। ਲਓ ਜੀ, ਕਲਰ ਇਹਦਾ ਕਾਫੀ ਚੇਂਜ ਹੋ ਗਿਆ ਐਂਡ ਡਰਾਈ ਹੋ ਗਿਆ ਇਹ, ਤੇ ਪਲਟ ਦਿੱਤਾ ਆ। ਤੇ ਬਸ ਐਸੇ ਤਰ੍ਹਾਂ ਆਪਾਂ ਜਿੰਨਾ ਵੀ ਆਪਣੇ ਕੋਲ ਮਟੀਰੀਅਲ ਹੈਗਾ ਆ, 2-3 ਪੀਸ ਇਹਦੇ ਬਣਨੇ ਆ, ਤੇ ਉਹ ਆਪਾਂ ਐਸੇ ਤਰ੍ਹਾਂ ਬਣਾ ਲੈਣੇ ਆ ਜੀ। ਤੇ ਦੇਖ ਸਕਦੇ ਆ ਤੁਸੀਂ ਕਿੰਨਾ ਸੋਹਣਾ ਇਹ ਜਿਹੜਾ ਆ ਨਾਸ਼ਤਾ ਆਪਣਾ ਦੇਖਣ ਨੂੰ ਲੱਗਦਾ, ਇੰਨਾ ਟੇਸਟੀ ਇਹ ਖਾਣ ਨੂੰ ਆ। ਤੇ ਇੱਦਾਂ ਦਬਾ ਦਬਾ ਕੇ ਆਪਾਂ ਇਹਨੂੰ ਪਕਾ ਲਿਆ ਚੰਗੀ ਤਰ੍ਹਾਂ, ਬਿਨਾਂ ਤਲੇ ਜਿਹੜਾ ਇਹ ਨਾਸ਼ਤਾ ਆਪਣਾ ਬਿਲਕੁਲ ਜਲਦੀ ਬਣਨੇ ਵਾਲਾ, ਸੌਖੇ ਤਰੀਕੇ ਨਾਲ ਬਣਨੇ ਵਾਲਾ, ਹੈਲਦੀ ਵੀ ਆ ਤੇ ਟੇਸਟੀ ਵੀ ਆ। ਦੇਖੋ, ਪੂੜਾ ਟਾਈਪ ਜਿਹੜਾ ਨਾਸ਼ਤਾ ਆਪਣਾ ਤਿਆਰ ਹੋ ਗਿਆ। ਤੇ ਇਸੇ ਤਰ੍ਹਾਂ ਆਪਾਂ ਜਿਹੜੇ ਦੋ ਹੋਰ ਬਣ ਜਾਣੇ ਆਪਣੇ, ਤੇ ਇਸੇ ਤਰ੍ਹਾਂ ਆਪਾਂ ਉਹ ਬਣਾ ਲੈਂਦੇ ਆ। ਤਵੇ ਨੂੰ ਫਿਰ ਮਾੜਾ ਜਿਹਾ ਘਿਓ ਲਾ ਦਿੱਤਾ ਮੈਂ, ਬਸ ਇੱਕ ਕੜਛੀ ਪਾ ਕੇ ਤੇ ਇਹਨੂੰ ਆਪਾਂ ਇੱਦਾਂ ਹੀ ਫੈਲਾ ਦਿੰਦੇ ਆ। ਇਸੇ ਤਰ੍ਹਾਂ ਆਪਾਂ ਤਿੰਨੋਂ ਪੀਸ ਜਿਹੜੇ ਤਿਆਰ ਕਰ ਲੈਣੇ ਆ ਜੀ। ਜ਼ਰੂਰ ਟਰਾਈ ਕਰਿਓ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਆ। ਸਪੋਰਟ ਕਰ ਦਿਆ ਕਰੋ ਸਾਡੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਰੂਰਤ ਆ ਜੀ। ਤੇ ਦੇਖੋ, ਬਹੁਤ ਨਰਮ ਆ ਜਿਹੜਾ ਆਪਣਾ ਬੈਟਰ ਵਾ ਇਹ ਸੂਜੀ ਦਾ, ਤੇ ਇਸ ਕਰਕੇ ਆਪਣੇ ਜਿਹੜੇ ਪੂੜਾ ਟਾਈਪ ਜਿਹੜਾ ਹੈ ਨਾਸ਼ਤਾ ਬਿਲਕੁਲ ਨਰਮ ਬਣ ਕੇ ਤਿਆਰ ਹੋਇਆ। ਤੇ ਇੱਦਾਂ ਦਬਾ ਦਬਾ ਕੇ ਆਪਾਂ ਇਹਨੂੰ ਵੀ ਰਾੜ ਲੈਂਦੇ ਆ। ਇੱਕ ਪੀਸ ਹਾਲੇ ਆਪਣਾ ਹੋਰ ਬਣ ਜਾਣਾ ਆ। ਬਣਾਇਓ ਤੇ ਖਾਇਓ ਜੀ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਤੇ ਕਮੈਂਟ ਕਰਕੇ ਮੈਨੂੰ ਦੱਸਿਓ ਤੁਹਾਡਾ ਨਾਸ਼ਤਾ ਜਿਹੜਾ ਮੇਰੇ ਤਰੀਕੇ ਨਾਲ ਬਣਾਇਆ ਕਿੱਦਾਂ ਦਾ ਬਣਿਆ। ਇਹ ਵੀਡੀਓ ਆਪਾਂ ਸੌਖੇ ਤਰੀਕੇ ਨਾਲ ਬਣਾਈ ਦੀ ਆ, ਛੋਟੀ ਜਿਹੀ ਰੱਖ ਕੇ ਬਣਾਈ ਦੀ ਆ। ਇਹ ਸਧਾਰਨ ਜਿਹਾ ਸਾਡਾ ਤਰੀਕਾ ਬੋਲਣ ਦਾ ਤੇ ਵੀਡੀਓ ਬਣਾਉਣ ਦਾ ਹੁੰਦਾ। ਲਓ ਜੀ, ਤਿੰਨੇ ਪੀਸ ਆਪਣੇ ਬਣ ਗਏ ਆ ਤੇ ਮੈਂ ਤੋੜ ਕੇ ਦਿਖਾਲਦੀ। ਦੇਖੋ ਕਿੰਨਾ ਨਰਮ ਮੁਲਾਇਮ ਜਿਹੜੇ ਪੂੜੇ ਦੀ ਤਰ੍ਹਾਂ ਆਪਣਾ ਨਾਸ਼ਤਾ ਤਿਆਰ ਹੋ ਗਿਆ, ਬਿਨਾਂ ਤਲੇ, ਹੈਲਦੀ, ਟੇਸਟੀ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।